ਪਿਆਰੇ ਦੋਸਤੋ, ਅੱਜ ਅਸੀਂ ਬੂਲੀਅਨ ਅਲਜੈਬਰਾ ਦਾ ਵਿਸ਼ੇਸ਼ ਵਿਸ਼ਾ ਪੜ੍ਹਨ ਜਾ ਰਹੇ ਹਾਂ। ਸਭ ਤੋਂ ਪਹਿਲਾਂ ਅਸੀਂ ਇਸ ਦੇ ਬੁਨਿਆਦੀ ਸੰਕਲਪਾਂ, ਜਿਵੇਂ ਕਿ ਬੂਲੀਅਨ ਵੇਰੀਏਬਲ ਅਤੇ ਐਕਸਪ੍ਰੈਸ਼ਨਸ ਬਾਰੇ ਜਾਣਾਂਗੇ। ਫਿਰ ਅਸੀਂ ਇਸ ਦੇ ਮੁੱਢਲੇ ਪੋਸਟੂਲੇਟਸ, ਸਿਧਾਂਤਾਂ, ਨਿਯਮਾਂ ਅਤੇ ਥਿਊਰਮਸ ਨੂੰ ਸਮਝਾਂਗੇ। ਅੰਤ ਵਿੱਚ ਅਸੀਂ ਸਿੱਖਾਂਗੇ ਕਿ ਕਿਵੇਂ ਬੂਲੀਅਨ ਐਕਸਪ੍ਰੈਸ਼ਨਸ ਨੂੰ ਆਸਾਨ ਅਤੇ ਸਰਲ ਰੂਪ ਵਿੱਚ ਲਿਆਂਦਾ ਜਾਂਦਾ ਹੈ। ਆਓ ਸਮਝੀਏ ਕਿ ਬੂਲੀਅਨ ਅਲਜੈਬਰਾ ਕੀ ਹੈ। ਬੂਲੀਅਨ ਅਲਜੈਬਰਾ ਗਣਿਤ ਦੀ ਇੱਕ ਸ਼ਾਖਾ ਹੈ ਜੋ 0 ਅਤੇ 1 ਮੁੱਲਾਂ ਨਾਲ ਸੰਬੰਧਿਤ ਹੈ। ਇਸ ਦਾ ਨਾਮ ਮਸ਼ਹੂਰ ਗਣਿਤ ਸ਼ਾਸਤਰੀ ਜਾਰਜ ਬੂਲ ਦੇ ਨਾਮ ਤੇ ਰੱਖਿਆ ਗਿਆ ਹੈ, ਜਿਸ ਨੇ ਇਸ ਸਿਸਟਮ ਨੂੰ 19ਵੀਂ ਸਦੀ ਦੇ ਮੱਧ ਦਸ਼ਕ ਵਿੱਚ ਪੇਸ਼ ਕੀਤਾ ਸੀ। 20ਵੀਂ ਸਦੀ ਵਿੱਚ ਕੰਪਿਊਟਰਾਂ ਅਤੇ ਡਿਜੀਟਲ ਇਲੈਕਟ੍ਰੋਨਿਕਸ ਦੇ ਵਧਦੇ ਉਭਾਰ ਨਾਲ ਬੂਲੀਅਨ ਅਲਜੈਬਰਾ ਬਹੁਤ ਹੀ ਮਹੱਤਵਪੂਰਨ ਹੋ ਗਿਆ। ਬੂਲੀਅਨ ਅਲਜੈਬਰਾ ਆਧੁਨਿਕ ਡਿਜੀਟਲ ਯੰਤਰਾਂ ਦੀ ਰੀੜ੍ਹ ਦੀ ਹੱਡੀ ਹੈ। ਇਹ ਸਾਨੂੰ ਡਿਜੀਟਲ ਸਰਕਟਾਂ ਦੀਆਂ ਕੈਲਕੂਲੇਸ਼ਨਸ ਨੂੰ ਆਸਾਨੀ ਨਾਲ ਸਮਝਣ ਅਤੇ ਸਰਕਟ ਡਿਜ਼ਾਈਨ ਕਰਨ ਵਿੱਚ ਮਦਦ ਕਰਦਾ ਹੈ। ਇਹ ਸਾਡੇ ਲਈ ਸਰਕਟਾਂ ਨੂੰ ਸਧਾਰਨ, ਕਿਫਾਇਤੀ ਅਤੇ ਪ੍ਰਭਾਵਸ਼ਾਲੀ ਬਣਾਉਣ ਵਿੱਚ ਮਦਦਗਾਰ ਹੁੰਦਾ ਹੈ। ਬੂਲੀਅਨ ਅਲਜੈਬਰਾ ਦੀ ਬੁਨਿਆਦ ਦੇ ਤੌਰ ਤੇ ਸਾਨੂੰ ਬੂਲੀਅਨ ਵੇਰੀਏਬਲਸ ਬਾਰੇ ਜਾਣਨਾ ਬਹੁਤ ਜ਼ਰੂਰੀ ਹੈ। ਬੂਲੀਅਨ ਵੇਰੀਏਬਲਸ ਦੇ ਸਿਰਫ ਦੋ ਹੀ ਮੁੱਲ ਹੁੰਦੇ ਹਨ, 1 ਜਿਸ ਨੂੰ ਸੱਚ ਵੀ ਕਿਹਾ ਜਾਂਦਾ ਹੈ ਅਤੇ 0 ਜਿਸ ਨੂੰ ਝੂਠ ਵੀ ਕਿਹਾ ਜਾਂਦਾ ਹੈ। ਜਿਵੇਂ ਆਮ ਗਣਿਤ ਵਿੱਚ ਜੋੜ ਅਤੇ ਘਟਾਓ ਜਿਹੇ ਆਪਰੇਸ਼ਨ ਹੁੰਦੇ ਹਨ, ਉਵੇਂ ਹੀ ਬੂਲੀਅਨ ਅਲਜੈਬਰਾ ਵਿੱਚ ਆਪਣੇ ਖਾਸ ਆਪਰੇਸ਼ਨ ਹੁੰਦੇ ਹਨ। ਸਭ ਤੋਂ ਮੁੱਖ ਤਿੰਨ ਆਪਰੇਸ਼ਨ ਹਨ: ਲੌਜਿਕ ਐਂਡ, ਲੌਜਿਕ ਔਰ ਅਤੇ ਲੌਜਿਕ ਨਾਟ। ਇਹ ਵੇਰੀਏਬਲਸ ਅਤੇ ਆਪਰੇਸ਼ਨਸ ਬੂਲੀਅਨ ਐਕਸਪ੍ਰੈਸ਼ਨਸ ਬਣਾਉਣ ਲਈ ਇੱਕ ਦੂਜੇ ਨਾਲ ਜੁੜਦੇ ਹਨ। ਬੂਲੀਅਨ ਐਕਸਪ੍ਰੈਸ਼ਨਸ ਇੱਕ ਸਮੀਕਰਨ ਦੀ ਤਰ੍ਹਾਂ ਹੁੰਦਾ ਹੈ, ਜਿਸ ਵਿੱਚ ਬੂਲੀਅਨ ਵੇਰੀਏਬਲਸ ਦੇ ਇੱਕ ਦੂਜੇ ਨਾਲ ਲੌਜਿਕ ਆਪਰੇਸ਼ਨਾਂ ਰਾਹੀਂ ਸੰਬੰਧਾਂ ਨੂੰ ਦਰਸਾਇਆ ਜਾਂਦਾ ਹੈ। ਇਹ ਐਕਸਪ੍ਰੈਸ਼ਨਸ ਡਿਜੀਟਲ ਸਰਕਟਾਂ ਦੇ ਵਿਵਹਾਰ ਨੂੰ ਦਰਸਾਉਂਦੇ ਹਨ। ਇਹ ਸਾਨੂੰ ਦਿਖਾਉਂਦੇ ਹਨ ਕਿ ਕਿਵੇਂ ਇਨਪੁਟਸ ਰਲ ਕੇ ਆਊਟਪੁੱਟ ਤਿਆਰ ਕਰਦੇ ਹਨ। ਬੂਲੀਅਨ ਐਕਸਪ੍ਰੈਸ਼ਨ ਕੁਝ ਮੁੱਖ ਹਿੱਸਿਆਂ ਤੋਂ ਬਣਿਆ ਹੁੰਦਾ ਹੈ, ਜਿਵੇਂ ਕਿ ਵੇਰੀਏਬਲਸ, ਜਿਨ੍ਹਾਂ ਨੂੰ ਅੰਗਰੇਜ਼ੀ ਅੱਖਰਾਂ ਜਿਵੇਂ ਕਿ A, B, C ਆਦਿ ਨਾਲ ਦਰਸਾਇਆ ਜਾਂਦਾ ਹੈ, ਲੌਜੀਕਲ ਆਪਰੇਟਰਸ ਜਿਵੇਂ ਕਿ ਐਂਡ, ਔਰ ਅਤੇ ਨਾਟ, ਅਤੇ ਕਨਸਟੈਂਟਸ ਜਿਵੇਂ ਕਿ 0 ਅਤੇ 1। ਉਦਾਹਰਣ ਵਜੋਂ ਆਓ ਐਕਸਪ੍ਰੈਸ਼ਨ y a.b c ਨੂੰ ਸਮਝੀਏ। ਇਸ ਐਕਸਪ੍ਰੈਸ਼ਨ ਵਿੱਚ ਪਹਿਲਾਂ a ਅਤੇ b the and operation ਕੀਤਾ ਗਿਆ ਹੈ, ਫਿਰ ਉਸ ਨਤੀਜੇ ਨੂੰ c ਨਾਲ ਔਰ ਆਪਰੇਸ਼ਨ ਕੀਤਾ ਗਿਆ ਹੈ। ਅਖੀਰ ਵਿੱਚ y ਵਿੱਚ ਨਤੀਜਾ ਸਟੋਰ ਕੀਤਾ ਗਿਆ ਹੈ। ਬੂਲੀਅਨ ਅਲਜੈਬਰਾ ਕੁਝ ਬੁਨਿਆਦੀ ਵਿਚਾਰਾਂ ਤੇ ਆਧਾਰਿਤ ਹੈ, ਜਿਨ੍ਹਾਂ ਵਿੱਚ ਪੋਸਟੂਲੇਟਸ, ਸਿਧਾਂਤ, ਥਿਊਰਮ ਅਤੇ ਆਇਡੈਂਟੀਟੀਜ਼ ਸ਼ਾਮਲ ਹਨ। ਹੁਣ ਅਸੀਂ ਬੂਲੀਅਨ ਅਲਜੈਬਰਾ ਦੇ ਕੁਝ ਮੁੱਖ ਪੋਸਟੂਲੇਟਸ ਅਤੇ ਸਿਧਾਂਤਾਂ ਬਾਰੇ ਜਾਣਾਂਗੇ, ਜੋ ਐਕਸਪ੍ਰੈਸ਼ਨਸ ਨੂੰ ਸਮਝਣ ਅਤੇ ਸਰਲ ਬਣਾਉਣ ਵਿੱਚ ਮਦਦ ਕਰਦੇ ਹਨ।
ਇਹ ਬੂਲੀਅਨ ਅਲਜੈਬਰਾ ਦੀ ਵਿਆਕਰਣ ਵਾਂਗ ਹਨ। ਅੱਜ ਅਸੀਂ ਜੋ ਮੁੱਖ ਪੋਸਟੂਲੇਟਸ ਪੜ੍ਹਾਂਗੇ, ਉਹ ਹਨ ਕਲੋਜ਼ਰ, ਆਇਡੈਂਟੀਟੀ ਅਤੇ ਕੰਪਲੀਮੈਂਟ। ਕਲੋਜ਼ਰ ਦਾ ਮਤਲਬ ਹੈ ਕਿ ਜਦੋਂ ਅਸੀਂ ਦੋ ਬੂਲੀਅਨ ਵੇਰੀਏਬਲਸ ਉੱਤੇ ਐਂਡ ਜਾਂ ਔਰ ਆਪਰੇਸ਼ਨ ਕਰਦੇ ਹਾਂ, ਤਾਂ ਨਤੀਜਾ ਸਦਾ 1 ਜਾਂ 0 ਹੀ ਹੁੰਦਾ ਹੈ। ਉਦਾਹਰਣ ਵਜੋਂ, ਜੇ a ਦਾ ਮੁੱਲ 1 ਹੈ ਅਤੇ b ਦਾ ਮੁੱਲ 0 ਹੈ, ਤਾਂ a and b 0 ਦੇ ਬਰਾਬਰ ਹੋਵੇਗਾ, ਜੋ ਇੱਕ ਬੂਲੀਅਨ ਮੁੱਲ ਹੈ। ਇਸੇ ਤਰ੍ਹਾਂ a ਔਰ b 1 ਦੇ ਬਰਾਬਰ ਹੋਵੇਗਾ ਤੇ ਇਹ ਵੀ ਇੱਕ ਬੂਲੀਅਨ ਮੁੱਲ ਹੈ। ਭਾਵ ਚਾਹੇ ਇਨਪੁਟ ਕੁਝ ਵੀ ਹੋਣ, ਆਊਟਪੁੱਟ ਸਦਾ ਇੱਕ ਬੂਲੀਅਨ ਮੁੱਲ 1 ਜਾਂ 0 ਹੀ ਹੁੰਦਾ ਹੈ। ਦੂਸਰਾ ਪੋਸਟੂਲੇਟ ਆਇਡੈਂਟੀਟੀ ਦੱਸਦਾ ਹੈ ਕਿ ਕਿਵੇਂ ਬੂਲੀਅਨ ਵੇਰੀਏਬਲਸ ਵਿਵਹਾਰ ਕਰਦੇ ਹਨ ਜਦੋਂ ਉਹ ਕਨਸਟੈਂਟ 0 ਅਤੇ 1 ਨਾਲ ਮਿਲਦੇ ਹਨ। ਜੇ ਕੋਈ ਵੀ ਵੇਰੀਏਬਲ 1 ਨਾਲ ਐਂਡ ਕੀਤਾ ਜਾਵੇ, ਤਾਂ ਨਤੀਜਾ ਵੇਰੀਏਬਲ ਦੇ ਬਰਾਬਰ ਹੀ ਰਹਿੰਦਾ ਹੈ। ਇਸੇ ਤਰ੍ਹਾਂ ਜੇ ਕੋਈ ਵੀ ਵੇਰੀਏਬਲ 0 ਨਾਲ ਔਰ ਕੀਤਾ ਜਾਵੇ, ਤਾਂ ਨਤੀਜਾ ਵੇਰੀਏਬਲ ਦੇ ਬਰਾਬਰ ਹੀ ਰਹਿੰਦਾ ਹੈ। ਤੀਜਾ ਪੋਸਟੂਲੇਟ ਕੰਪਲੀਮੈਂਟ ਇਹ ਦੱਸਦਾ ਹੈ ਕਿ ਹਰ ਬੂਲੀਅਨ ਵੇਰੀਏਬਲ ਦਾ ਇੱਕ ਕੰਪਲੀਮੈਂਟ ਜਾਂ ਉਲਟ ਮੁੱਲ ਹੁੰਦਾ ਹੈ। ਵੇਰੀਏਬਲ a the compliment a ਬਾਰ ਨਾਲ ਦਰਸਾਇਆ ਜਾਂਦਾ ਹੈ, ਜਿਸ ਦਾ ਮਤਲਬ ਹੈ ਕਿ ਇਹ a ਦੇ ਮੁੱਲ ਨੂੰ ਉਲਟਾ ਕਰਦਾ ਹੈ। ਉਦਾਹਰਣ ਦੇ ਤੌਰ ਤੇ, ਜੇ a 1 ਦੇ ਬਰਾਬਰ ਹੈ, ਤਾਂ a ਬਾਰ 0 ਹੋਵੇਗਾ। ਇੱਥੇ ਇਹ ਵੀ ਯਾਦ ਰੱਖਣ ਯੋਗ ਹੈ ਕਿ a the a ਬਾਰ ਨਾਲ ਲੌਜੀਕਲ ਐਂਡ 0 ਹੁੰਦਾ ਹੈ ਅਤੇ a the a ਬਾਰ ਨਾਲ ਲੌਜੀਕਲ ਔਰ 1 ਹੁੰਦਾ ਹੈ। ਆਓ ਹੁਣ ਬੂਲੀਅਨ ਅਲਜੈਬਰਾ ਦੇ ਤਿੰਨ ਮਹੱਤਵਪੂਰਨ ਨਿਯਮਾਂ ਬਾਰੇ ਜਾਣੀਏ। ਪਹਿਲਾ ਨਿਯਮ ਕਮਿਊਟੇਟਿਵ ਲਾਅ ਕਹਿੰਦਾ ਹੈ ਕਿ ਐਂਡ ਜਾਂ ਔਰ ਆਪਰੇਸ਼ਨ ਵਿੱਚ ਵੇਰੀਏਬਲ ਦੇ ਕ੍ਰਮ ਦਾ ਕੋਈ ਫਰਕ ਨਹੀਂ ਪੈਂਦਾ, ਭਾਵ A and B, B and A ਦੇ ਬਰਾਬਰ ਹੁੰਦਾ ਹੈ। ਇਸੇ ਤਰ੍ਹਾਂ ਹੀ A ਔਰ B, B ਔਰ A ਦੇ ਬਰਾਬਰ ਹੁੰਦਾ ਹੈ। ਇਹ ਨਿਯਮ ਦੱਸਦਾ ਹੈ ਕਿ ਕ੍ਰਮ ਬਦਲਣ ਨਾਲ ਨਤੀਜਾ ਨਹੀਂ ਬਦਲਦਾ। ਦੂਸਰਾ ਨਿਯਮ ਐਸੋਸੀਏਟਿਵ ਲਾਅ ਕਹਿੰਦਾ ਹੈ ਕਿ ਐਂਡ ਜਾਂ ਔਰ ਆਪਰੇਸ਼ਨ ਵਿੱਚ ਵੇਰੀਏਬਲ ਨੂੰ ਕਿਵੇਂ ਗਰੁੱਪ ਕੀਤਾ ਗਿਆ ਹੈ, ਇਸ ਨਾਲ ਨਤੀਜੇ ਉੱਤੇ ਕੋਈ ਅਸਰ ਨਹੀਂ ਪੈਂਦਾ, ਜਿਵੇਂ ਕਿ ਤੁਸੀਂ ਸਕਰੀਨ ਉੱਪਰ ਦਿੱਤੇ ਹੋਏ ਬੂਲੀਅਨ ਐਕਸਪ੍ਰੈਸ਼ਨ ਵਿੱਚ ਦੇਖ ਸਕਦੇ ਹੋ। ਤੀਸਰਾ ਨਿਯਮ ਡਿਸਟ੍ਰੀਬਿਊਟਿਵ ਲਾਅ ਸਧਾਰਨ ਗਣਿਤ ਦੇ ਗੁਣਾ ਅਤੇ ਜੋੜ ਦੇ ਨਿਯਮ ਵਰਗਾ ਹੈ। ਇਸ ਨਾਲ ਅਸੀਂ ਇੱਕ ਸੰਯੁਕਤ ਲੌਜੀਕਲ ਐਕਸਪ੍ਰੈਸ਼ਨ ਨੂੰ ਵੱਖ-ਵੱਖ ਭਾਗਾਂ ਵਿੱਚ ਤੋੜ ਸਕਦੇ ਹਾਂ, ਜਿਵੇਂ ਕਿ ਤੁਸੀਂ ਸਕਰੀਨ ਉੱਪਰ ਦਿੱਤੀਆਂ ਹੋਈਆਂ ਉਦਾਹਰਣਾਂ ਵਿੱਚ ਦੇਖ ਸਕਦੇ ਹੋ। ਇਹ ਤਿੰਨ ਨਿਯਮ ਅਲਜੈਬਰਾ ਦੀ ਸਭ ਤੋਂ ਅਹਿਮ ਬੁਨਿਆਦ ਹਨ ਅਤੇ ਇਹਨਾਂ ਨਾਲ ਅਸੀਂ ਲੌਜਿਕ ਐਕਸਪ੍ਰੈਸ਼ਨਸ ਨੂੰ ਆਸਾਨੀ ਨਾਲ ਹੱਲ ਕਰ ਸਕਦੇ ਹਾਂ। ਹੁਣ ਅਸੀਂ ਬੂਲੀਅਨ ਅਲਜੈਬਰਾ ਦੀਆਂ ਦੋ ਬਹੁਤ ਹੀ ਮਹੱਤਵਪੂਰਨ ਥਿਊਰਮਾਂ ਬਾਰੇ ਸਿੱਖਾਂਗੇ, ਜਿਨ੍ਹਾਂ ਨੂੰ ਡੀ ਮੋਰਗਨਸ ਥਿਊਰਮਸ ਕਿਹਾ ਜਾਂਦਾ ਹੈ। ਇਹ ਬਹੁਤ ਲਾਭਦਾਇਕ ਹਨ, ਜੋ ਸਾਨੂੰ ਬੂਲੀਅਨ ਐਕਸਪ੍ਰੈਸ਼ਨਸ ਨੂੰ ਸਰਲ ਕਰਨ ਅਤੇ ਪ੍ਰਭਾਵਸ਼ਾਲੀ ਡਿਜੀਟਲ ਸਰਕਟ ਬਣਾਉਣ ਵਿੱਚ ਮਦਦ ਕਰਦੀਆਂ ਹਨ। ਡੀ ਮੋਰਗਨਸ ਥਿਊਰਮਸ ਬੂਲੀਅਨ ਅਲਜੈਬਰਾ ਦੇ ਦੋ ਸਧਾਰਨ ਪਰ ਸ਼ਕਤੀਸ਼ਾਲੀ ਥਿਊਰਮ ਹਨ। ਇਹ ਸਾਨੂੰ ਦੱਸਦੇ ਹਨ ਕਿ ਐਂਡ, ਔਰ ਅਤੇ ਨਾਟ ਆਪਰੇਸ਼ਨਸ ਦੇ ਨਾਲ ਐਕਸਪ੍ਰੈਸ਼ਨ ਨੂੰ ਕਿਵੇਂ ਦੁਬਾਰਾ ਲਿਖਿਆ ਜਾ ਸਕਦਾ ਹੈ।
ਡੀ ਮੋਰਗਨਸ ਦੀ ਪਹਿਲੀ ਥਿਊਰਮ ਇਹ ਦੱਸਦੀ ਹੈ ਕਿ ਕਿਸੇ ਦੋ ਬੂਲੀਅਨ ਵੇਰੀਏਬਲਸ ਦੇ ਐਂਡ ਆਪਰੇਸ਼ਨ ਦਾ ਕੰਪਲੀਮੈਂਟ ਉਹਨਾਂ ਦੇ ਕੰਪਲੀਮੈਂਟ ਦੇ ਔਰ ਆਪਰੇਸ਼ਨ ਦੇ ਬਰਾਬਰ ਹੁੰਦਾ ਹੈ। ਬੂਲੀਅਨ ਐਕਸਪ੍ਰੈਸ਼ਨ ਦੇ ਰੂਪ ਵਿੱਚ ਇਸ ਥਿਊਰਮ ਨੂੰ a dot b bar equal to a bar plus b bar ਲਿਖਿਆ ਜਾ ਸਕਦਾ ਹੈ, ਜਿਵੇਂ ਕਿ ਤੁਸੀਂ ਸਕਰੀਨ ਉੱਪਰ ਦੇਖ ਸਕਦੇ ਹੋ। ਇਸ ਦਾ ਮਤਲਬ ਹੈ ਕਿ ਪੂਰੇ ਐਕਸਪ੍ਰੈਸ਼ਨ ਦਾ ਕੰਪਲੀਮੈਂਟ ਸਿੱਧੇ ਤੌਰ ਤੇ ਲੈਣ ਦੀ ਬਜਾਏ ਤੁਸੀਂ ਹਰੇਕ ਵੇਰੀਏਬਲ ਦੇ ਕੰਪਲੀਮੈਂਟ ਨੂੰ ਵੱਖਰੇ ਤੌਰ ਤੇ ਲੈ ਸਕਦੇ ਹੋ ਅਤੇ ਐਂਡ ਨੂੰ ਔਰ ਵਿੱਚ ਬਦਲ ਸਕਦੇ ਹੋ। ਡੀ ਮੋਰਗਨਸ ਦੀ ਦੂਜੀ ਥਿਊਰਮ ਇਹ ਦੱਸਦੀ ਹੈ ਕਿ ਕਿਸੇ ਦੋ ਬੂਲੀਅਨ ਵੇਰੀਏਬਲਸ ਦੇ ਔਰ ਆਪਰੇਸ਼ਨ ਦਾ ਕੰਪਲੀਮੈਂਟ ਉਹਨਾਂ ਦੇ ਕੰਪਲੀਮੈਂਟ ਦੇ ਐਂਡ ਆਪਰੇਸ਼ਨ ਦੇ ਬਰਾਬਰ ਹੁੰਦਾ ਹੈ। ਬੂਲੀਅਨ ਐਕਸਪ੍ਰੈਸ਼ਨ ਦੇ ਰੂਪ ਵਿੱਚ ਇਸ ਥਿਊਰਮ ਨੂੰ a b bar equal to a bar dot b bar ਲਿਖਿਆ ਜਾ ਸਕਦਾ ਹੈ, ਜਿਵੇਂ ਕਿ ਤੁਸੀਂ ਸਕਰੀਨ ਉੱਪਰ ਦੇਖ ਸਕਦੇ ਹੋ। ਇਸ ਦਾ ਮਤਲਬ ਹੈ ਕਿ ਪੂਰੇ ਔਰ ਐਕਸਪ੍ਰੈਸ਼ਨ ਦਾ ਕੰਪਲੀਮੈਂਟ ਸਿੱਧੇ ਤੌਰ ਤੇ ਲੈਣ ਦੀ ਬਜਾਏ ਤੁਸੀਂ ਹਰੇਕ ਵੇਰੀਏਬਲ ਦਾ ਵੱਖ-ਵੱਖ ਕੰਪਲੀਮੈਂਟ ਲੈ ਸਕਦੇ ਹੋ ਅਤੇ ਔਰ ਨੂੰ ਐਂਡ ਵਿੱਚ ਬਦਲ ਸਕਦੇ ਹੋ। ਬੂਲੀਅਨ ਅਲਜਬਰਾ ਵਿੱਚ ਕਈ ਹੋਰ ਮਿਆਰੀ ਆਇਡੈਂਟੀਟੀਜ਼ ਹਨ ਜੋ ਬੂਲੀਅਨ ਐਕਸਪ੍ਰੈਸ਼ਨਸ ਨੂੰ ਸਰਲ ਬਣਾਉਣ ਅਤੇ ਡਿਜੀਟਲ ਸਰਕਟਾਂ ਨੂੰ ਡਿਜ਼ਾਈਨ ਕਰਨ ਵਿੱਚ ਬਹੁਤ ਉਪਯੋਗੀ ਹਨ। ਆਓ ਇਹਨਾਂ ਆਇਡੈਂਟੀਟੀਜ਼ ਨੂੰ ਸੰਖੇਪ ਵਿਆਖਿਆ ਅਤੇ ਉਦਾਹਰਣਾਂ ਦੇ ਨਾਲ ਸਿੱਖਦੇ ਹਾਂ। ਆਇਡੈਂਟੀਟੀ ਨੰਬਰ 1 ਨੂੰ ਅਸੀਂ a a a ਜਾਂ a dot a a ਲਿਖਦੇ ਹਾਂ, ਜਿਸ ਦਾ ਮਤਲਬ ਹੈ ਕਿ ਜੇਕਰ ਕਿਸੇ ਵੇਰੀਏਬਲ ਦਾ ਖੁਦ ਨਾਲ ਔਰ ਜਾਂ ਐਂਡ ਆਪਰੇਸ਼ਨ ਕੀਤਾ ਜਾਂਦਾ ਹੈ ਤਾਂ ਨਤੀਜਾ ਉਸ ਵੇਰੀਏਬਲ ਦੇ ਬਰਾਬਰ ਹੀ ਰਹਿੰਦਾ ਹੈ। ਆਇਡੈਂਟੀਟੀ ਨੰਬਰ 2 ਨੂੰ ਅਸੀਂ a 1 1 ਜਾਂ a dot 0 0 ਲਿਖਦੇ ਹਾਂ, ਜਿਸ ਦਾ ਮਤਲਬ ਹੈ ਕਿ ਜੇਕਰ ਕਿਸੇ ਵੀ ਵੇਰੀਏਬਲ ਦਾ 1 ਨਾਲ ਔਰ ਕੀਤਾ ਜਾਂਦਾ ਹੈ ਤਾਂ ਹਮੇਸ਼ਾ 1 ਮਿਲਦਾ ਹੈ ਅਤੇ ਕਿਸੇ ਵੀ ਵੇਰੀਏਬਲ ਦਾ 0 ਨਾਲ ਐਂਡ ਕਰਨ ਨਾਲ ਹਮੇਸ਼ਾ 0 ਮਿਲਦਾ ਹੈ। ਆਇਡੈਂਟੀਟੀ ਨੰਬਰ 3 ਨੂੰ ਅਸੀਂ a 0 a ਜਾਂ a dot 1 a ਲਿਖਦੇ ਹਾਂ, ਜਿਸ ਦਾ ਮਤਲਬ ਹੈ ਕਿ ਜਦੋਂ 0 ਨਾਲ ਕਿਸੇ ਵੀ ਵੇਰੀਏਬਲ ਨੂੰ ਔਰ ਕੀਤਾ ਜਾਂਦਾ ਹੈ ਤਾਂ ਉਹ ਵੇਰੀਏਬਲ ਜੋ ਹੈ ਉਹੀ ਰਹਿੰਦਾ ਹੈ। ਜਦੋਂ 1 ਨਾਲ ਕਿਸੇ ਵੀ ਵੇਰੀਏਬਲ ਨੂੰ ਐਂਡ ਕੀਤਾ ਜਾਂਦਾ ਹੈ ਤਾਂ ਉਹ ਵੇਰੀਏਬਲ ਜੋ ਹੈ ਉਹੀ ਰਹਿੰਦਾ ਹੈ। ਆਇਡੈਂਟੀਟੀ ਨੰਬਰ 4 ਨੂੰ ਅਸੀਂ a double bar equal to a ਲਿਖਦੇ ਹਾਂ, ਜਿਸ ਦਾ ਮਤਲਬ ਹੈ ਕਿ ਕਿਸੇ ਵੇਰੀਏਬਲ ਦਾ ਦੋਹਰਾ ਕੰਪਲੀਮੈਂਟ ਆਪਣੇ ਆਪ ਨੂੰ ਰੱਦ ਕਰ ਦਿੰਦਾ ਹੈ ਅਤੇ ਅਨਕੰਪਲੀਮੈਂਟਡ ਵੇਰੀਏਬਲ ਨਤੀਜੇ ਦੇ ਤੌਰ ਤੇ ਮਿਲਦਾ ਹੈ। ਆਇਡੈਂਟੀਟੀ ਨੰਬਰ 5 ਨੂੰ ਅਸੀਂ a a bar equal to 1 ਜਾਂ a dot a bar equal to 0 ਲਿਖਦੇ ਹਾਂ, ਜਿਸ ਦਾ ਮਤਲਬ ਹੈ ਕਿ ਕਿਸੇ ਵੇਰੀਏਬਲ ਦਾ ਇਸ ਦੇ ਕੰਪਲੀਮੈਂਟ ਨਾਲ ਔਰ ਹਮੇਸ਼ਾ 1 ਦਿੰਦਾ ਹੈ ਅਤੇ ਕਿਸੇ ਵੇਰੀਏਬਲ ਦਾ ਇਸ ਦੇ ਕੰਪਲੀਮੈਂਟ ਦੇ ਨਾਲ ਐਂਡ ਹਮੇਸ਼ਾ 0 ਦਿੰਦਾ ਹੈ।
ਆਇਡੈਂਟੀਟੀ ਨੰਬਰ 6 ਨੂੰ ਅਸੀਂ a plus a dot b equal to a ਜਾਂ a dot a plus b equal to a ਲਿਖਦੇ ਹਾਂ, ਜਿਸ ਦਾ ਮਤਲਬ ਹੈ ਕਿ ਵੇਰੀਏਬਲ a a dot b ਜਾਂ a plus b ਨੂੰ ਜਜ਼ਬ ਕਰ ਲੈਂਦਾ ਹੈ। ਇਸ ਲਈ ਨਤੀਜਾ ਸਿਰਫ a ਤੇ ਨਿਰਭਰ ਕਰਦਾ ਹੈ। ਆਇਡੈਂਟੀਟੀ ਨੰਬਰ 7 ਨੂੰ ਅਸੀਂ a plus a bar dot b equal to a plus b ਜਾਂ a dot a bar plus b equal to a dot b ਲਿਖਦੇ ਹਾਂ, ਜਿਸ ਦਾ ਮਤਲਬ ਹੈ ਕਿ ਨਤੀਜਾ ਬਦਲੇ ਬਿਨਾਂ ਬੇਲੋੜੇ ਪਦਾਂ ਭਾਵ ਟਰਮਸ ਨੂੰ ਹਟਾਇਆ ਜਾ ਸਕਦਾ ਹੈ ਅਤੇ ਇਸ ਦਾ ਨਤੀਜੇ ਤੇ ਕੋਈ ਅਸਰ ਨਹੀਂ ਪੈਂਦਾ। ਆਓ ਹੁਣ ਇੱਕ ਹੋਰ ਬਹੁਤ ਹੀ ਉਪਯੋਗੀ ਥਿਊਰਮ ਬਾਰੇ ਗੱਲ ਕਰਦੇ ਹਾਂ, ਜਿਸ ਨੂੰ ਡਿਊਅਲਿਟੀ ਥਿਊਰਮ ਕਿਹਾ ਜਾਂਦਾ ਹੈ। ਬੂਲੀਅਨ ਅਲਜਬਰਾ ਵਿੱਚ ਡਿਊਅਲਿਟੀ ਥਿਊਰਮ ਅਨੁਸਾਰ ਜੇਕਰ ਕੋਈ ਬੂਲੀਅਨ ਆਇਡੈਂਟੀਟੀ ਸੱਚ ਹੈ, ਤਾਂ ਉਸ ਦਾ ਡਿਊਅਲ ਵੀ ਵੱਖਰੇ ਤਸਦੀਕ ਦੀ ਲੋੜ ਤੋਂ ਬਿਨਾਂ ਸੱਚ ਹੋਵੇਗਾ। ਦਿੱਤੇ ਗਏ ਬੂਲੀਅਨ ਐਕਸਪ੍ਰੈਸ਼ਨ ਦਾ ਡਿਊਅਲ ਬਣਾਉਣ ਲਈ ਹਰੇਕ ਐਂਡ ਨੂੰ ਔਰ ਨਾਲ ਬਦਲੋ, ਹਰੇਕ ਔਰ ਨੂੰ ਐਂਡ ਨਾਲ ਬਦਲੋ, 1 ਨੂੰ 0 ਨਾਲ ਅਤੇ 0 ਨੂੰ 1 ਨਾਲ ਬਦਲੋ। ਇੱਥੇ ਇਹ ਯਾਦ ਰੱਖਣਾ ਚਾਹੀਦਾ ਹੈ ਕਿ ਵੇਰੀਏਬਲ ਅਤੇ ਉਹਨਾਂ ਦੇ ਕੰਪਲੀਮੈਂਟਸ ਵਿੱਚ ਕੋਈ ਬਦਲਾਅ ਨਹੀਂ ਹੁੰਦਾ। ਉਦਾਹਰਣ ਦੇ ਤੌਰ ਤੇ ਮੰਨ ਲਓ ਕਿ ਦਿੱਤਾ ਹੋਇਆ ਮੂਲ ਐਕਸਪ੍ਰੈਸ਼ਨ a b c a b a c ਹੈ। ਉੱਪਰ ਦੱਸੇ ਗਏ ਡਿਊਅਲ ਲਿਖਣ ਦੇ ਤਰੀਕੇ ਨਾਲ ਇਸ ਦਾ dual expression a b c a b a c ਹੋਵੇਗਾ। ਡਿਊਅਲਿਟੀ ਥਿਊਰਮ ਦੇ ਅਨੁਸਾਰ ਜੇਕਰ ਦਿੱਤਾ ਹੋਇਆ ਮੂਲ ਐਕਸਪ੍ਰੈਸ਼ਨ ਸੱਚ ਹੈ, ਤਾਂ ਇਸ ਦਾ ਡਿਊਅਲ ਵੀ ਸੱਚ ਹੋਵੇਗਾ। ਬੂਲੀਅਨ ਅਲਜੈਬਰਾ ਦੇ ਪੋਸਟੂਲੇਟਸ, ਸਿਧਾਂਤਾਂ, ਨਿਯਮਾਂ ਅਤੇ ਥਿਊਰਮਸ ਨੂੰ ਸਮਝਣ ਤੋਂ ਬਾਅਦ ਇਹ ਜਾਣੀਏ ਕਿ ਇਹਨਾਂ ਦੀ ਵਰਤੋਂ ਕਿੱਥੇ ਕੀਤੀ ਜਾਂਦੀ ਹੈ। ਇਹਨਾਂ ਦਾ ਪਹਿਲਾ ਮੁੱਖ ਉਪਯੋਗ ਬੂਲੀਅਨ ਐਕਸਪ੍ਰੈਸ਼ਨਸ ਨੂੰ ਸਰਲ ਬਣਾਉਣ ਲਈ ਕੀਤਾ ਜਾਂਦਾ ਹੈ, ਤਾਂ ਕਿ ਛੋਟੇ ਅਤੇ ਤੇਜ਼ ਡਿਜੀਟਲ ਸਰਕਟਾਂ ਨੂੰ ਡਿਜ਼ਾਈਨ ਕੀਤਾ ਜਾ ਸਕੇ। ਇਹਨਾਂ ਦਾ ਉਪਯੋਗ ਇਹ ਯਕੀਨੀ ਬਣਾਉਣ ਲਈ ਵੀ ਕੀਤਾ ਜਾਂਦਾ ਹੈ ਕਿ ਸਰਕਟ ਸਹੀ ਢੰਗ ਨਾਲ ਕੰਮ ਕਰ ਰਿਹਾ ਹੈ ਜਾਂ ਨਹੀਂ। ਇਸ ਤੋਂ ਇਲਾਵਾ ਇਹਨਾਂ ਦੀ ਵਰਤੋਂ ਗੁੰਝਲਦਾਰ ਲੌਜਿਕ ਡਿਜ਼ਾਈਨਾਂ ਦੇ ਵਿਵਹਾਰ ਨੂੰ ਸਮਝਣ ਲਈ ਵੀ ਕੀਤੀ ਜਾਂਦੀ ਹੈ। ਬੂਲੀਅਨ ਐਕਸਪ੍ਰੈਸ਼ਨਸ ਨੂੰ ਸਰਲ ਕਰਨਾ ਬਹੁਤ ਜ਼ਰੂਰੀ ਹੈ, ਕਿਉਂਕਿ ਇਸ ਨਾਲ ਬਹੁਤ ਲਾਭ ਹੁੰਦੇ ਹਨ। ਪਹਿਲਾ, ਸਰਲ ਬੂਲੀਅਨ ਐਕਸਪ੍ਰੈਸ਼ਨ ਦਾ ਸਰਕਟ ਬਣਾਉਣ ਲਈ ਘੱਟ ਗੇਟਾਂ ਦੀ ਵਰਤੋਂ ਹੁੰਦੀ ਹੈ। ਇਸ ਨਾਲ ਖਰਚਾ ਘੱਟ ਹੋ ਜਾਂਦਾ ਹੈ। ਦੂਸਰਾ, ਘੱਟ ਗੇਟਾਂ ਨਾਲ ਸਿਗਨਲ ਪ੍ਰੋਸੈਸਿੰਗ ਤੇਜ਼ ਹੋ ਜਾਂਦੀ ਹੈ, ਜਿਸ ਨਾਲ ਸਰਕਟ ਦੀ ਕਾਰਗੁਜ਼ਾਰੀ ਤੇਜ਼ ਹੋ ਜਾਂਦੀ ਹੈ। ਤੀਜਾ, ਸਰਲ ਸਰਕਟ ਘੱਟ ਬਿਜਲੀ ਖਪਤ ਕਰਦੇ ਹਨ, ਜਿਸ ਨਾਲ ਬਿਜਲੀ ਦੀ ਬਚਤ ਹੁੰਦੀ ਹੈ। ਆਓ ਹੁਣ ਬੂਲੀਅਨ ਸਮੀਕਰਨਾਂ ਭਾਵ ਬੂਲੀਅਨ ਐਕਸਪ੍ਰੈਸ਼ਨਸ ਨੂੰ ਸਰਲ ਕਰਨ ਦੀ ਕਦਮ ਦਰ ਕਦਮ ਵਿਧੀ ਬਾਰੇ ਜਾਣੀਏ। ਬੂਲੀਅਨ ਐਕਸਪ੍ਰੈਸ਼ਨਸ ਨੂੰ ਸਰਲ ਬਣਾਉਣ ਲਈ ਅਸੀਂ ਤਿੰਨ ਮੁੱਖ ਕਦਮਾਂ ਦੀ ਪਾਲਣਾ ਕਰਦੇ ਹਾਂ। ਪਹਿਲੇ ਕਦਮ ਵਿੱਚ ਬੂਲੀਅਨ ਅਲਜੈਬਰਾ ਦੇ ਸਿਧਾਂਤਾਂ ਤੇ ਨਿਯਮਾਂ ਨੂੰ ਲਾਗੂ ਕਰੋ। ਇਹ ਨਿਯਮ ਸਾਨੂੰ ਬੇਲੋੜੇ ਪਦਾਂ ਭਾਵ ਬੇਲੋੜੇ ਟਰਮਸ ਨੂੰ ਖਤਮ ਕਰਕੇ ਸਮੀਕਰਨਾਂ ਨੂੰ ਸਰਲ ਬਣਾਉਣ ਵਿੱਚ ਮਦਦ ਕਰਦੇ ਹਨ।
ਦੂਸਰੇ ਕਦਮ ਵਿੱਚ ਜਿੱਥੇ ਲਾਗੂ ਹੋ ਸਕਦੇ ਹਨ, ਉੱਥੇ ਡੀ ਮੋਰਗਨ ਥਿਊਰਮਸ ਦੀ ਵਰਤੋਂ ਕਰੋ। ਜੇ ਤੁਸੀਂ ਕਿਸੇ ਪੂਰੇ ਟਰਮ ਉੱਤੇ ਕੰਪਲੀਮੈਂਟ ਦੇਖਦੇ ਹੋ, ਤਾਂ ਡੀ ਮੋਰਗਨਸ ਥਿਊਰਮਸ ਬਹੁਤ ਲਾਭਕਾਰੀ ਹੁੰਦੇ ਹਨ। ਇਹ ਥਿਊਰਮ ਸਾਨੂੰ ਇਹਨਾਂ ਕੰਪਲੀਮੈਂਟ ਨੂੰ ਤੋੜਨ ਵਿੱਚ ਮਦਦ ਕਰਦੇ ਹਨ। ਫਿਰ ਤੀਸਰੇ ਕਦਮ ਵਿੱਚ ਬੇਲੋੜੇ ਭਾਵ ਰਿਡੰਡੈਂਟ ਟਰਮਸ ਨੂੰ ਖਤਮ ਕਰੋ। ਇਹ ਕਰਨ ਲਈ ਉਹਨਾਂ ਟਰਮਸ ਦੀ ਭਾਲ ਕਰੋ ਜੋ ਅੰਤਮ ਆਊਟਪੁੱਟ ਵਿੱਚ ਯੋਗਦਾਨ ਨਹੀਂ ਪਾਉਂਦੇ ਹਨ ਅਤੇ ਉਹਨਾਂ ਨੂੰ ਹਟਾਓ। ਆਓ ਕੁਝ ਉਦਾਹਰਣਾਂ ਦੀ ਮਦਦ ਨਾਲ ਸਰਲੀਕਰਨ ਦੀ ਇਸ ਵਿਧੀ ਨੂੰ ਸਮਝੀਏ। ਸਕਰੀਨ ਉੱਪਰ ਪਹਿਲੀ ਉਦਾਹਰਣ ਵਿੱਚ ਅਸੀਂ ਦੇਖਦੇ ਹਾਂ ਕਿ ਬੂਲੀਅਨ ਐਕਸਪ੍ਰੈਸ਼ਨ a a.b ਦਾ ਸਰਲ ਰੂਪ a ਪ੍ਰਾਪਤ ਹੁੰਦਾ ਹੈ। ਦੂਸਰੀ ਉਦਾਹਰਣ ਵਿੱਚ ਅਸੀਂ ਦੇਖਦੇ ਹਾਂ ਕਿ ਬੂਲੀਅਨ ਅਲਜੈਬਰਾ ਦੇ ਸਿਧਾਂਤ ਅਤੇ ਨਿਯਮ ਲਗਾਉਣ ਤੋਂ ਬਾਅਦ Boolean expression a b dot a b bar ਦਾ ਸਰਲ ਰੂਪ a ਪ੍ਰਾਪਤ ਹੁੰਦਾ ਹੈ। ਅਗਲੀ ਉਦਾਹਰਣ ਵਿੱਚ ਵੀ ਬੂਲੀਅਨ ਅਲਜੈਬਰਾ ਦੇ ਸਿਧਾਂਤ ਅਤੇ ਨਿਯਮ ਲਗਾਉਣ ਤੋਂ ਬਾਅਦ Boolean expression a dot b complement plus a complement plus b ਦਾ ਸਰਲ ਰੂਪ 1 ਪ੍ਰਾਪਤ ਹੁੰਦਾ ਹੈ। ਬੂਲੀਅਨ ਅਲਜੈਬਰਾ ਦੇ ਇਹਨਾਂ ਸਿਧਾਂਤਾਂ ਅਤੇ ਨਿਯਮਾਂ ਦੀ ਪਾਲਣਾ ਕਰਕੇ ਅਸੀਂ ਹੋਰ ਵੀ ਮੁਸ਼ਕਲ ਬੂਲੀਅਨ ਸਮੀਕਰਨਾਂ ਨੂੰ ਸਰਲ ਬਣਾ ਸਕਦੇ ਹਾਂ। ਇਹ ਡਿਜੀਟਲ ਇਲੈਕਟ੍ਰੋਨਿਕਸ ਵਿੱਚ ਇੱਕ ਮਹੱਤਵਪੂਰਨ ਹੁਨਰ ਹੈ, ਕਿਉਂਕਿ ਸਰਲ ਸਮੀਕਰਨ ਬਿਹਤਰ ਸਰਕਟ ਡਿਜ਼ਾਈਨ ਕਰਨ ਵਿੱਚ ਮਦਦ ਕਰਦੇ ਹਨ। ਯਾਦ ਰੱਖੋ, ਬੂਲੀਅਨ ਅਲਜੈਬਰਾ ਆਧੁਨਿਕ ਡਿਜੀਟਲ ਇਲੈਕਟ੍ਰੋਨਿਕਸ ਦੀ ਰੀੜ੍ਹ ਦੀ ਹੱਡੀ ਹੈ। ਅੱਜ ਤੁਸੀਂ ਇੱਕ ਐਸਾ ਹੁਨਰ ਸਿੱਖਿਆ ਹੈ ਜਿਸ ਦਾ ਡਿਜੀਟਲ ਇਲੈਕਟ੍ਰੋਨਿਕਸ ਦੀ ਦੁਨੀਆ ਵਿੱਚ ਬਹੁਤ ਪ੍ਰਭਾਵ ਹੈ। ਇਸ ਦੀ ਪ੍ਰੈਕਟਿਸ ਕਰਦੇ ਰਹੋ। ਲੈਕਚਰ ਵਿੱਚ ਸ਼ਾਮਲ ਹੋਣ ਲਈ ਤੁਹਾਡਾ ਧੰਨਵਾਦ।